بسم اللہ الرحمن الرحیم۔ ਪੰਜ ਦਰਿਆਵਾਂ ਦੀ ਪਾਕ ਪਵਿੱਤਰ ਧਰਤੀ ਪੰਜਾਬ, ਇੱਜ਼ਤਾਂ, ਅਣਖਾਂ, ਲੱਜਾਂ ਤੇ ਸ਼ਰਮਾਂ ਵਾਲੀ ਧਰਤੀ ਪੰਜਾਬ, ਗੈਰਤਮੰਦ, ਦਲੇਰ ਤੇ ਨਾਬਰ ਗੱਭਰੂਆਂ ਦੀ ਧਰਤੀ ਪੰਜਾਬ, ਇੱਜ਼ਤਾਂ ਸ਼ਰਮਾਂ ਵਾਲੀਆਂ ਧੀਆਂ ਦੀ ਧਰਤੀ ਪੰਜਾਬ। ਤੇ ਇਸ ਮਾਂ ਧਰਤੀ ਦੇ ਸਾਰਿਆਂ ਜੰਮਿਆਂ ਜਾਇਆਂ ਦੀ ਸੇਵਾ ਵਿੱਚ ਤੁਹਾਡਾ ਸੱਜਣ, ਤੁਹਾਡਾ ਬੇਲੀ, ਤੁਹਾਡਾ ਮਿੱਤਰ, ਤੁਹਾਡਾ ਵੀਰ ਹਾਜ਼ਰ ਹੈ ਜਨਾਬ, ਅੱਜ ਇੱਕ ਚੜ੍ਹਦੇ ਪੰਜਾਬ ਤੋਂ ਆਈ ਹੋਈ ਬੜੀ ਸੋਹਣੀ ਜਿਹੀ ਗਜ਼ਲ ਦੇ ਨਾਲ। ਇਸ ਗਜ਼ਲ ਦੇ ਸ਼ਾਇਰ ਨੇ ਅਮਰਜੀਤ ਸਿੰਘ ਜੀਤ ਹੋਰੀਂ। ਤੇ ਆਓ ਫਿਰ ਗਜ਼ਲ ਸੁਣਨੇ ਆਂ ਕਿ ਅਮਰਜੀਤ ਸਿੰਘ ਜੀਤ ਹੋਰਾਂ ਨੇ ਕੀ ਲਿਖਿਆ ਹੈ। ਉਹ ਲਿਖਦੇ ਨੇ ਕਿ ਹਨੇਰੀ ਸ਼ੂਕਦੀ ਵਿੱਚ ਵੀ ਅਜੇ ਦੀਵਾ ਜਗੇ ਕੋਈ। ਹਨੇਰੀ ਸ਼ੂਕਦੀ ਵਿੱਚ ਵੀ ਅਜੇ ਦੀਵਾ ਜਗੇ ਕੋਈ। ਕਰੇਂ ਜੇ ਹੌਸਲਾ ਰਾਹੀ, ਤੈਨੂੰ ਵੀ ਰਾਹ ਮਿਲੇ ਕੋਈ। ਪੁਰੇ ਦੀ ਪਵਨ ਹਾਂ ਮੈਂ ਤਾਂ ਤਪਸ਼ ਨੂੰ ਠਾਰ ਦਿੰਦੀ ਹਾਂ। ਪੁਰੇ ਦੀ ਪਵਨ ਹਾਂ ਮੈਂ ਤਾਂ ਤਪਸ਼ ਨੂੰ ਠਾਰ ਦਿੰਦੀ ਹਾਂ। ਕਦੇ ਮੈਂ ਸੋਚਿਆ ਤੱਕ ਨਹੀਂ ਮੇਰੇ ਕਾਰਨ ਸੜੇ ਕੋਈ। ਕਿਸੇ ਦੀ ਆਸਥਾ ਨੇ ਹੀ ਬਣਾਇਆ ਸਾਧ ਹੈ ਮੈਨੂੰ। ਕਿਸੇ ਦੀ ਆਸਥਾ ਨੇ ਹੀ ਬਣਾਇਆ ਸਾਧ ਹੈ ਮੈਨੂੰ, ਨਹੀਂ ਤਾਂ ਖ਼ਾਬ ਸੀ ਛਾਤੀ ਮੇਰੀ ਤੇ ਸਿਰ ਧਰੇ ਕੋਈ। ਨਮੋਸ਼ੀ, ਵੈਰ ਤੇ ਹੰਕਾਰ ਥਿੜਕੀ ਸੋਚ ਨੇ ਤਿੰਨੇ। ਨਮੋਸ਼ੀ, ਵੈਰ ਤੇ ਹੰਕਾਰ ਥਿੜਕੀ ਸੋਚ ਨੇ ਤਿੰਨੇ। ਖਿਡਾਰੀ ਖੇਡਦੇ ਨੇ ਖੇਡ ਜਿੱਤੇ ਜਾਂ ਹਰੇ ਕੋਈ। ਮਸਤ ਬਦਲੋਟੀਆਂ ਤੇ ਵਰ੍ਹਦੀਆਂ ਨੇ ਪਰਬਤਾਂ ਉੱਤੇ। ਮਸਤ ਬਦਲੋਟੀਆਂ ਤੇ ਵਰ੍ਹਦੀਆਂ ਨੇ ਪਰਬਤਾਂ ਉੱਤੇ। ਵਿਯੋਗਣ ਪਵਨ ਹੀ ਮਾਰੂਥਲਾਂ ਦਾ ਦੁੱਖ ਹਰੇ ਕੋਈ। ਤੇ ਸ਼ਿਵਾ ਸੈਨਿਕ ਜਹਾਦੀ ਤੇ ਬਣੇ ਮਰਜੀਵੜੇ ਆਪੇ। ਸ਼ਿਵਾ ਸੈਨਿਕ ਜਹਾਦੀ ਜਹਾਦੀ ਤੇ ਬਣੇ ਮਰਜੀਵੜੇ ਆਪੇ। ਧਰਮ ਨੇ ਆਖਿਆ ਕਦ ਹੈ ਮੇਰੀ ਖਾਤਰ ਲੜੇ ਕੋਈ। ਜ਼ਮਾਨਾ ਆ ਗਿਆ ਹੈ ਜੀਤ ਅੱਜ ਕੱਲ੍ਹ ਕਿਸ ਤਰ੍ਹਾਂ ਦਾ ਏ। ਜ਼ਮਾਨਾ ਆ ਗਿਆ ਹੈ ਜੀਤ ਅੱਜ ਕੱਲ੍ਹ ਕਿਸ ਤਰ੍ਹਾਂ ਦਾ ਏ। ਸ਼ਰਾਰਤ ਵਾਹ ਵਗੀ ਵਿੱਚ ਹੈ, ਕਰੇ ਕੋਈ ਭਰੇ ਕੋਈ। ਜ਼ਮਾਨਾ ਆ ਗਿਆ ਹੈ ਜੀਤ ਅੱਜ ਕੱਲ੍ਹ ਕਿਸ ਤਰ੍ਹਾਂ ਦਾ ਏ। ਸ਼ਰਾਰਤ ਵਾਹ ਵਗੀ ਵਿੱਚ ਹੈ, ਕਰੇ ਕੋਈ ਭਰੇ ਕੋਈ।
ਨਮੋਸ਼ੀ, ਵੈਰ ਤੇ ਹੰਕਾਰ ਥਿੜਕੀ ਸੋਚ ਨੇ ਤਿੰਨੇ, ਖਿਡਾਰੀ کھیڈدے ਨੇ کھیڈ جِتّے جاں ہرے کوئی۔ ہنیری شوکدی وِچّ وی اجے دیوا جگے کوئی۔ کریں جے حوصلہ راہی تینوں وی راہ مِلے کوئی۔ ਅਮਰਜਿਨ ਅਮਰਜੀਤ ਸਿੰਘ ਜੀਤ ਹੋਰਾਂ ਦੀ ਇਹ ਗਜ਼ਲ ਤੁਹਾਡੀ ਸੇਵਾ ਵਿੱਚ ਪੇਸ਼ ਕੀਤੀ। ਉਮੀਦ ਹੈ ਕਿ ਤੁਹਾਨੂੰ ਪਸੰਦ ਆਈ ਹੋਵੇਗੀ। ਤੇ ਵੀਰ ਅਮਰਜੀਤ ਅਮਰਜੀਤ ਸਿੰਘ ਜੀਤ ਹੋਰਾਂ ਦਾ ਤਾਲੁਕ ਬਠਿੰਡਾ, ਭਾਰਤੀ ਪੰਜਾਬ ਤੋਂ ਹੈ। ਤੇ ਜੇ ਤੁਹਾਨੂੰ ਗਜ਼ਲ ਪਸੰਦ ਆਵੇ ਤੇ ਇਸ ਚੈਨਲ ਨੂੰ ਲਾਈਕ ਕਰਿਆ ਜੇ, ਸਬਸਕ੍ਰਾਈਬ ਕਰਿਆ ਜੇ, ਆਪਣੇ ਵਿਚਾਰ ਸਾਂਝੇ ਕਰਿਆ ਜੇ, ਦਿਲ ਮੰਨੇ ਤੇ ਫਿਰ ਸ਼ੇਅਰ ਵੀ ਕਰਿਆ ਜੇ।